ਹੱਥ ਜੋੜ ਕੇ ਦੁਆ ਮੰਗੋ, ਸ਼ਾਲਾ ਸੱਜਣਾ ਦੀ ਮੁਲਾਕਾਤ ਹੋਵੇ। ਇੱਕ ਮੈਂ ਹੋਵਾਂ, ਇੱਕ ਤੂੰ ਹੋਵੇਂ, ਤੀਜੀ ਆਪ ਖੁਦਾ ਦੀ ਜ਼ਾਤ ਹੋਵੇ। ਆਹਮੋ ਸਾਹਮਣੇ ਬੈਠ ਕੇ ਹੋਵਨ ਗੱਲਾਂ, ਉੱਤੋਂ ਨਿੰਮੀ ਨਿੰਮੀ ਬਰਸਾਤ ਹੋਵੇ। ਬੁੱਲ੍ਹਿਆ ਯਾਰੀ ਦਾ ਤਦ ਮਜ਼ਾ, ਦਿਨ ਨੂੰ ਈਦ ਤੇ ਰਾਤ ਨੂੰ ਸ਼ਬਰਾਤ ਹੋਵੇ। ਦਿਨ ਨੂੰ ਈਦ ਤੇ ਰਾਤ ਨੂੰ ਸ਼ਬਰਾਤ ਹੋਵੇ। ਤੇ ਜੀਵਨ ਜਿਉਣਾ ਝੂਠਾ ਨਾਂ ਦਾ, ਮੌਤ ਖੜ੍ਹੀ ਸਿਰ ਉੱਤੇ। ਤੇਰੇ ਨਾਲੋਂ ਲੱਖ ਲੱਖ ਸੋਹਣੇ, ਖਾਕ ਅੰਦਰ ਜਾ ਸੁੱਤੇ। ਜਿਨ੍ਹਾਂ ਇਸ਼ਕ ਖਰੀਦ ਨਾ ਕੀਤਾ, ਐਵੇਂ ਆ ਵੀ ਕੁੱਤੇ। ਇਸ਼ਕੇ ਬਾਝ ਮੁਹੰਮਦ ਬਖਸ਼ਾ, ਕਿਆ ਆਦਮ ਕਿਆ ਕੁੱਤੇ। ਤੇ ਬਾਬੇ ਹੁਣਾਂ ਨੇ ਆਖਿਆ ਏ, ਜੇ ਮੈਂ ਮਰ ਗਿਆ ਮੇਰਾ ਉੱਚਾ ਢੇਰ ਬਣਾਇਓ ਤੇ ਮਿੱਟੀ ਪਾਇਓ। ਓਏ ਜਿੱਥੋਂ ਦੀ ਲੰਘਦਾ ਸੀ ਦਿਲਬਰ ਮੇਰਾ, ਉਸੇ ਰਾਹ ਤੇ ਦਫਨਾਇਓ ਤੇ ਉਹਨੂੰ ਦੱਸ ਜਾਇਓ। ਕਹਿਣਾ ਕਹਿ ਗਿਆ ਤਾਲਿਬ ਤੇਰਾ, ਕਬਰ ਮੇਰੀ ਤੇ ਆਇਓ ਤੇ ਮੈਨੂੰ ਮਿਲ ਜਾਇਓ। ਕਸੂਰਮੰਦ ਮੈਂ ਸਜਦਾ ਕਰਦਾ ਤੇ ਗੁਨਾਹ ਮੇਰੇ ਬਖਸ਼ਾਇਓ, ਗੁਨਾਹ ਮੇਰੇ ਬਖਸ਼ਾਇਓ। ਕਿਧਰੇ ਆਖਦਾ ਏ ਕੀੜੀ ਨਾ ਹੇਠ ਪੈਰਾਂ ਦੇ ਆ ਜਾਵੇ, ਕਿਧਰੇ ਬੇਗੁਨਾਹ ਕਰਦਾ ਕਤਲੇ ਆਮ ਹਾਂ ਮੈਂ। ਬੜਾ ਕੁਝ ਹਾਂ, ਕਿਧਰੇ ਕੁਝ ਵੀ ਨਹੀਂ, ਇਹ ਬੁਲਬੁਲੇ ਵਾਂਗ ਨਿਸ਼ਾਨ ਇੱਕ ਆਮ ਹਾਂ ਮੈਂ। ਕਿਧਰੇ ਕਰਦਾ ਬੜੇ ਪਤੇ ਦੀਆਂ, ਕਿਧਰੇ ਪਤਾ ਹੀ ਨਹੀਂ ਕਿਹੜਾ ਬਾਦਸ਼ਾਹ ਤੇ ਕਿਹਦੀ ਅਵਾਮ ਹਾਂ ਮੈਂ। ਕਸੂਰਮੰਦ ਇੱਕ ਹਨੇਰੇ ਦੀ ਕੰਧ ਸਮਝੋ, ਨਾ ਸੁਬ੍ਹਾ ਤੇ ਨਾ ਸ਼ਾਮ ਹਾਂ ਮੈਂ, ਨਾ ਸੁਬ੍ਹਾ ਤੇ ਨਾ ਸ਼ਾਮ ਹਾਂ ਮੈਂ। ਪਿੱਤਲ ਨਾਲ ਨਾ ਸੋਨਾ ਰਲਦਾ, ਸੁਰਮੇ ਨਾਲ ਨਾ ਕੋਲੇ। ਉੱਥੇ ਕਾਵਾਂ ਦੀ ਕੀ ਕਦਰ ਮੁਹੰਮਦ, ਜਿੱਥੇ ਬੁਲਬੁਲ ਬੋਲੇ। ਤੇ ਚੁੱਪ ਕਰ ਬੁੱਲ੍ਹਿਆ ਓਏ ਮੌਤ ਦਾ ਸੁਣ ਕੇ, ਨਾ ਰੋੜ੍ਹ ਅੱਖਾਂ ਚੋਂ ਪਾਣੀ। ਤੁਰ ਗਏ ਨਬੀ ਮੁਹੰਮਦ ਸਰਵਰ, ਤੇ ਮੰਨ ਤਕਦੀਰ ਰੁਬਾਨੀ। ਹੋਵੇ ਲਫ਼ਜ਼ ਕੋਈ ਗਲਤ ਨਾ ਇਤਰਾਜ਼ ਕਰਨਾ ਮੇਰੇ ਦੋਸਤੋ, ਹੈ ਅਨਪੜ੍ਹ ਹਾਂ ਮੈਂ। ਮਿਲਿਆ ਨਹੀਂ ਕੋਈ ਉਸਤਾਦ ਕਾਰੀਗਰ, ਇਸੇ ਵਾਸਤੇ ਰਹਿ ਗਿਆ ਅਨਗੜ੍ਹ ਹਾਂ ਮੈਂ।
ਉਹ ਗੰਨੇ ਵਾਂਗ ਕਮਾਦ ਤੇ ਸ਼ੱਕਰਕੰਦੀ, ਰਸੋ ਬਾਝ ਖੋਖਾ ਹਾਂ ਨੜ ਮੈਂ। ਕਸੂਰਮੰਦਾ ਭਰੇ ਹੋਏ ਬੋਲ ਤੇ ਨਹੀਂ, ਪਿਆ ਹੋਇਆ ਕਰਦਾ ਸੱਖਣਾ ਬੜ ਬੜ ਹਾਂ ਮੈਂ, ਪਿਆ ਹੋਇਆ ਕਰਦਾ ਸੱਖਣਾ ਬੜ ਬੜ ਹਾਂ ਮੈਂ। ਅਸਲੀ ਗੱਲ ਹੈ ਕਿਰਦਾਰ ਦੀ, ਚਿਹਰੇ ਦੀ ਨਹੀਂ। ਮੁੱਲਾ ਐਵੇਂ ਕਹਾਣੀਆਂ ਨਾ ਪਾ, ਤੇਰੇ ਰੂਪ ਨੂੰ ਕਿਸੇ ਨੇ ਵੇਖਣਾ ਨਹੀਂ। ਝੋਲੇ ਤਸਬੀਹਾਂ ਤੇ ਭਾਵੇਂ ਹੱਥ ਚੂੜੀਆਂ ਪਾ, ਜਿਹੜੀ ਨੀਅਤ ਆ ਉਂਝ ਦੀ ਨਮਾਜ਼ ਹੋਣੀ। ਫੜ ਥੱਲੇ ਫੋੜੀਆਂ ਤੇ ਭਾਵੇਂ ਮਸੱਲੇ ਪਾ, ਉਹਨਾਂ ਵੱਢਣੀ ਪਲਕ ਕਸੂਰ ਮੰਦਾ, ਜਿਹੜੇ ਬੀਜਦੇ ਨੇ ਅੱਜ ਰੂੜੀਆਂ ਪਾ, ਜਿਹੜੇ ਬੀਜਦੇ ਨੇ ਅੱਜ ਰੂੜੀਆਂ ਪਾ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।